ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਹੈ, ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈਂਦੀ ਆ ਤੇ ਬਾਈ ਬਲਜਿੰਦਰ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਆ। ਪਹਿਲਾਂ ਆਪਾਂ ਤੁਹਾਨੂੰ ਕੈਮਰਾ ਵੈਸੇ ਸ਼ੌਂਕ ਆ ਤੌਰ ਤੇ ਦੂਜੇ ਪਸ਼ੂਆਂ ਤੇ ਮਾਰ ਦਿੰਦੇ ਆ। ਭਰਾ ਕੋਲੇ ਕਾਫੀ ਗਿਣਤੀ ਦੇ ਵਿੱਚ ਪਸ਼ੂ ਰੱਖੇ ਆ ਘਰੇ, ਬਹੁਤ ਚੰਗੀਆਂ ਬਰੀਡ ਵਾਲੀਆਂ ਗਾਈਆਂ, ਦੁੱਧ ਦਾ ਕੰਮ ਆ ਬਾਈਆਂ ਦਾ ਤੇ ਪਹਿਲਾਂ ਤੋਂ ਬਹੁਤ ਚੰਗੇ ਪਸ਼ੂ ਪਾਲਦੇ ਆ ਤੇ ਬਾਕੀ ਜਿਹੜਾ ਪਸ਼ੂਆਂ ਦਾ ਰਹਿਣ ਸਹਿਣ ਦਾ ਪ੍ਰਬੰਧ ਆ ਉਹ ਵੀ ਇੱਕ ਨੰਬਰ ਆ। ਬਾਕੀ ਬਾਈ ਦੇ ਨਾਲ ਗੱਲਬਾਤ ਕਰਾਂਗੇ, ਬਾਈ ਤੋਂ ਜਾਣਕਾਰੀ ਲਵਾਂਗੇ ਕਿਹੜੀ ਵੈੜ ਸੇਲ ਆ ਤੇ ਬਾਕੀ ਆਪਾਂ ਪੁੱਛਦੇ ਆ ਐਡਰੈਸ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਬਾਕੀ ਜਾਣਕਾਰੀ ਲੈਂਦੇ ਆ ਵੈੜ ਪ੍ਰਤੀ, ਬਾਈ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਬਲਜਿੰਦਰ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਹਾਂ, ਠੀਕ ਹੈ।
ਬਾਈ, ਆਪਣਾ ਐਡਰੈਸ ਕਨਫਰਮ ਕਰੀ।
ਐਡਰੈਸ ਆਪਣਾ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਹੈ ਤੇ ਭਾਈ ਵੱਲੋਂ ਡੇਅਰੀ ਫਾਰਮ।
ਹਾਂਜੀ। ਹਾਂਜੀ। ਭਾਈ ਵੱਲੋਂ ਡੇਅਰੀ ਫਾਰਮ, ਠੀਕ ਹੈ। ਵਪਾਰ ਦਾ ਕੰਮ ਆ ਬਾਈ?
ਵਪਾਰ ਦਾ ਕੰਮ ਪਹਿਲਾਂ ਤਾਂ ਬਹੁਤ ਵੱਡੇ ਲੈਵਲ ਤੇ ਸੀ, ਯਾਨੀ ਕਿ ਹੁਣ
ਹਾਂ, ਨੇੜੇ ਤੇੜੇ ਸਾਰੇ ਜਾਣਦੇ ਆ ਭਰਾ ਨੂੰ, ਬਾਈਆਂ ਦਾ ਪੁਰਾਣਾ ਕੰਮ ਸੀ। ਬਾਈ, ਆਪਣਾ ਮੋਬਾਈਲ ਨੰਬਰ ਬੋਲ ਦੇ।
94636।
ਹਾਂਜੀ।
36568 ਬਾਈ।
ਠੀਕ ਆ ਬਾਈ।
ਆਹ ਇੱਕ ਵੈੜ ਸੇਲ ਕਰਨੀ।
ਅੱਜ ਦੀ ਵੀਡੀਓ ਦੇ ਵਿੱਚ ਫਿਰ ਬਾਈ ਇੱਕ ਵੈੜ ਸੇਲ ਕਰਨੀ ਆ?
ਹਾਂ।
ਠੀਕ ਆ ਬਾਈ।
ਇਹਨੂੰ ਚੌਥਾ ਦਿਨ ਸੂਈ ਨੂੰ ਆ।
ਕੀ ਡਿਟੇਲ ਆ ਬਾਈ ਇਹਦੀ, ਕਿੰਨੀ ਉਮਰ ਆ ਤੇ ਕਿਹੜੇ ਸੀਮਨ ਦੀ ਆ ਇਹ?
ਇਹਨੇ ਦੋ ਦੰਦ ਹੁਣ ਚੱਕੇ ਆ ਬੇਅੰਤ।
ਦੋ ਦੰਦ ਹਜੇ ਹੁਣ ਚੱਕੇ ਆ।
ਹਾਂ, ਇਹ ਆਪ ਹੈਗੀ ਆ ਬਰੂਟ ਦੀ ਹੈ।
ਆਪ ਹੈਗੀ ਹੈਗੀ ਇਹ ABS ਦੇ ਬਰੂਟ ਸੀਮਨ ਦੀ।
ਹਾਂ, ਸਟ੍ਰਾਈਕਰ ਲੱਗਿਆ ਵਾ ਸੀ ਮਗਰ, ਇਹਦਾ ਬੱਚਾ ਦਿੱਤਾ।
ਬੱਚਾ ਦੇਤਾ ਤੇ ਚਲੋ ਬੱਚਾ ਦੇਤਾ, ਬੱਚੀ ਹੁੰਦੀ ਤਾਂ ਬਹੁਤ ਸੋਹਣੀ ਸੀ।
ਹਾਂ।
ਬਹੁਤ ਜਾਤ ਵਾਲਾ ਦਿੱਤਾ ਬੱਚਾ ਨਾ।
ਬਾਕੀ
ਬਾਕੀ ਗਾਂ ਆਪ ਵੀ ਵੈੜ ਬਹੁਤ ਜਾਤ ਵਾਲੀ ਹੈ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਬੱਚੀ ਹੈ ਤੇ ਪਿੰਕ ਨੋਜ਼ ਵਾਲੀ ਹੈ। ਬਾਈ ਕਹਿੰਦਾ ਵੀ ਦੋ ਦੰਦ ਚੱਕਦੀ ਹੈ ਤੇ ਬਾਈ ਮੂੰਹ ਪੱਟ ਕੇ ਵਿਖਾ, ਆਪਾਂ ਵਿਖਾਈ ਜੱਗੇ, ਕਿਸੇ ਨੇ ਦੂਰੋਂ ਨੇੜੋਂ ਭਰਾ ਨੇ ਆਉਣਾ ਹੁੰਦਾ, ਕਨਫਰਮ ਕਰ ਲਓ ਜੀ, ਦੋ ਦੰਦ ਚੱਕੇ ਆ ਵੈੜ ਨੇ। ਠੀਕ ਆ ਬਾਈ। ਤੇ ਜੇ ਆਪਾਂ ਅਡਰ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਬਾ ਕਮਾਲ ਆ ਬਾਈ। ਹੱਕੀ ਇੱਧਰ ਨੂੰ ਮਾੜਾ ਜਿਹਾ ਦੇਖੋ ਜੀ, ਫਿਟਨੈਸ ਦੇਖੋ ਲੇਵੇ ਦੀ, ਦੋਨੇ ਪਾਸੇ ਨਾੜਾਂ ਐ ਗੁੰਦਰੀ ਪਈ ਐ ਨਾੜਾਂ ਨਾਲ, ਦੋਨੇ ਪਾਸੇ ਐ ਚਾਰੇ ਥਣ ਇੱਕੋ ਜਿਹੇ ਆ। ਤੇ ਬਾਈ ਫਿਰ ਕਿੰਨਵਾਂ ਦਿਨ ਆ ਸੂਈ ਨੂੰ ਹੁਣ?
ਅੱਜ ਚੌਥਾ ਦਿਨ ਆ ਬਾਈ।
ਚੌਥਾ ਦਿਨ।
ਹਾਂ।
ਕਿੰਨਾ ਦੁੱਧ, ਜਾਂ ਦੁੱਧ ਕਹਿ ਦਈਏ ਜਾਂ ਬੌਲਾ ਕਹਿ ਦਈਏ, ਕਿੰਨਾ ਰੈਡੀ ਆ ਬਿਲਕੁਲ?
ਹੁਣ 20 ਕਿਲੋ ਤੋਂ ਬੋਲਾ ਸਟਾਰਟਿੰਗ ਆ ਬਾਈ।
20 ਕਿਲੋ ਤੋਂ ਬੌਲਾ ਸਟਾਰਟਿੰਗ ਆ।
ਹਾਂ।
ਤੇ ਤੁਹਾਡੇ ਹਿਸਾਬ ਨਾਲ ਕਿੰਨਾ ਪਾ ਦੂਗੀ ਦੁੱਧ?
ਚੰਗੀ ਸੇਵਾ ਤੇ ਤਾਂ ਵੱਛੀ 30 ਕਿਲੋ ਦੁੱਧ ਬੜੇ ਆਰਾਮ ਨਾਲ ਦੇਊਗੀ ਬਾਈ।
ਠੀਕ ਆ। ਗਰਮੀ ਦੇ ਹਿਸਾਬ ਨਾਲ ਵੀ ਯਾਨੀ ਕਿ 30 ਕਿਲੋ ਦੁੱਧ ਇਹਨੇ ਦੇ ਦੇਣਾ।
ਜੇ ਤਾਂ ਮੌਸਮ
ਜੇ ਹੁੰਦਾ ਮੌਸਮ ਦਸੰਬਰ ਫਰਵਰੀ ਚ ਹੁੰਦੀ ਤੇ ਦੁੱਧ ਬਾਈ 35 36 ਕਿਲੋ ਪਾ ਦਿੰਦੀ ਹੈ ਨਾ।
35 36 ਕਿਲੋ।
ਬਹੁਤ ਵੱਡੇ ਕੱਦ ਕਾਠ ਦੀ ਹੈ ਬਾਈ, ਹੋਈ ਨੇੜੇ ਮਾੜਾ ਜਿਹਾ ਕੱਦ ਦਾ ਅੰਦਾਜ਼ਾ ਕਰਾ ਦਈਏ। ਲਓ ਵੀ ਮਿੱਤਰੋ, ਬਾਈ ਦੇ ਨਾ ਮੋਢੇ ਦੇ ਬਰੋਬਰ ਆਉਂਦੀ ਆ। ਬਾਈ ਦਾ 6 ਫੁੱਟ ਕੱਦ ਹੈ ਤੇ ਬਾਈ ਦੇ ਮੋਢੇ ਦੇ ਬਰੋਬਰ ਆਉਂਦੀ ਹੈ, ਬਾ ਕਮਾਲ ਹੈ। ਜੇ ਆਪਾਂ ਬਿਊਟੀ ਦੀ ਗੱਲ ਕਰੀਏ ਤਾਂ ਇੱਕ ਨੰਬਰ ਆ। ਦੇਖੋ ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਬੋਦੀ ਵਾਲੀ ਬੱਚੀ ਹੈ। ਜੇ ਆਪਾਂ ਅਡਰ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਬਹੁਤ ਉਹ ਵੀ ਸ਼ਾਨਦਾਰ ਆ। ਚਾਰੇ ਥਣ ਇੱਕੋ ਜਿਹੇ ਆ, ਫੋੜ ਛੰਗ ਭੋਰਾ ਨਹੀਂ ਗੀ। ਤੇ ਬਾਈ ਕਹਿੰਦਾ 20 ਕਿਲੋ ਤੋਂ ਬੋਹਲਾ ਸਟਾਰਟਿੰਗ ਆ। ਤੇ ਬਾਈ ਖੋਲ ਲਾ, ਆਪਾਂ ਤੋਰਾ ਵਿਖਾ ਦਈਏ। ਵੈਸੇ ਥਾਂ ਅੰਦਰ ਪੱਕਾ, ਹੌਲੀ ਤੋਰ ਲਈ ਬਾਈ, ਕਈ ਵਾਰੀ ਪਸ਼ੂ ਕਾਹਲੀ ਕਰਦਾ। 20 ਕਿਲੋ ਤੋਂ ਬਾਈ ਕਹਿੰਦਾ ਵੀ ਬੋਹਲਾ ਹੈਗਾ ਸਟਾਰਟਿੰਗ। ਤੇ ਸੀਮਨ ਬਾਈ ਨੇ ਬਹੁਤ ਚੰਗਾ ਲਵਾਇਆ ਸੀ ਤੇ ਪਰ ਬੱਚਾ ਦੇਤਾ, ਮੇਲ ਕਾਫ ਹੈ। ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਹੈ। ਬਹੁਤ ਵੱਡੇ ਕੱਦ ਕਾਠ ਦੀ ਵੱਛੀ ਹੈ ਤੇ ਪਹਿਲਾ ਸੂਆ ਸੂਈ ਹੈ ਤੇ ਮੂੰਹ 'ਚ ਹਜੇ ਦੋ ਦੰਦ ਚੱਕਦੀ ਹੈ। ਤੇ 20 ਕਿਲੋ ਤੋਂ ਬਾਈ ਕਹਿੰਦਾ ਵੀ ਪਲੱਸ ਹਜੇ ਬੋਹਲਾ ਦੁੱਧ ਕਹਿ ਲਈਏ ਜਾਂ ਬੋਹਲਾ ਕਹਿ ਲਈਏ ਬਿਲਕੁਲ ਰੈਡੀ ਹੈ। ਤੇ 30 ਕਿਲੋ ਦੇ ਲਗਭਗ ਬਾਈ ਕਹਿੰਦਾ ਵੀ ਦੁੱਧ ਪਾ ਦੂਗੀ। ਮੋੜ ਲਿਆ ਬਾਈ, ਲਿਆ ਬਾਈ ਮੋੜ ਲਿਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਵੈੜ ਵਿਖਾਉਣੀ ਸੀ ਤੇ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਚੱਲਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਬਾਈ ਕਹਿੰਦਾ ਵੀ ABS ਦੇ ਬਰੂਟ ਸੀਮਨ ਦੀ ਆਪ ਹੈ, ਦੋ ਦੰਦ ਚੱਕਦੀ ਹੈ ਮੂੰਹ 'ਚ ਹਜੇ ਤੇ 20 ਕਿਲੋ ਤੋਂ ਪਲੱਸ ਦੁੱਧ ਰੈਡੀ ਆ ਬਿਲਕੁਲ। ਤੇ 30 ਕਿਲੋ ਪਾ ਦੂ ਬਾਈ ਦੁੱਧ?
ਦੋ ਟਾਈਮ, ਚਾਰ ਟਾਈਮ ਦੋ।
30 ਦੁੱਧ ਮੈਂ ਕਿਹਾ 30 ਕਿਲੋ ਪਾ ਦੂ।
ਹਾਂ, 30 ਕਿਲੋ ਬੜੇ ਆਰਾਮ ਨਾਲ ਦੁੱਧ ਪਾਊਗੀ ਬਾਈ ਚੰਗੀ ਸੇਵਾ ਵਾਲੇ ਘਰੇ।
ਠੀਕ ਹੈ। ਤੇ ਬਾਈ ਜੇ ਆ ਕਈ ਵਾਰੀ ਕੋਈ ਦੋ ਟਾਈਮ ਜਾਂ ਤਿੰਨ ਟਾਈਮ ਚਵਾਈ ਕਰਕੇ ਦੇਖਣਾ ਚਾਹਵੇ, ਫੁੱਲ ਤਸੱਲੀ ਹੈ।
ਹਾਂ, ਆਪਣੇ ਘਰੋਂ ਫੁੱਲ ਤਸੱਲੀ ਕਰਕੇ ਲਿਜਾ ਸਕਦਾ।
ਜਾਣੀ ਕਿ ਬਾਈ ਕਹਿੰਦਾ ਵੀ ਆਪਣੇ ਕਿੱਲੇ ਤੇ ਭਾਵੇਂ ਕੋਈ ਚਾਰ ਡੰਗ ਚੋਲੇ ਤੇ ਗਾਰੰਟੀ ਹੋਊਗੀ ਬਿਲਕੁਲ। ਤੇ ਜੇ ਕੋਈ ਭਰਾ ਆਨਲਾਈਨ, ਜੇ ਕਈ ਵਾਰੀ ਕੋਈ ਭਰਾ ਆਨਲਾਈਨ ਮੰਗਾਉਣਾ ਹੁੰਦਾ ਵੀ ਕਈ ਕਈ ਵਾਰੀ ਦੂਰੋਂ ਨੇੜੋਂ, ਕੋਈ ਗਾਰੰਟੀ ਤੇ ਵਿਚਾਰੇ ਥਣ ਇੱਕੋ ਜਿਹੇ, ਚਵਾਈ ਚੂਈ ਇੱਕ ਨੰਬਰ ਆ।
ਵੱਧ ਨੂੰ ਦਿੰਦੇ ਤੂੰ ਕਿਲੋ 2 ਕਿਲੋ ਦੁੱਧ ਵਧੀ ਜਾਂਦੀ ਹੈ। ਹਾਂ ਹਾਂ ਹਾਂ, ਚੁਆਈ ਨੂੰ ਸਾਰੇ ਕਾਸੇ ਨੂੰ ਆਪਣੀ ਗਰੰਟੀ ਹੋਊ।
ਠੀਕ ਆ, ਸੀਲ ਠੰਡੀ ਆ।
ਹਾਂ, ਸੀਲ ਠੰਡੀ ਤਾਂ ਭਾਵੇਂ ਤੂੰ ਭਾਵੇਂ 5 ਸਾਲਾਂ ਦਾ ਜਵਾਕ ਬਹਾ ਦੇ ਥੱਲੇ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ 5 ਸਾਲਾਂ ਦਾ ਜਵਾਕ ਬਹਾ ਥੱਲੇ ਤੇ ਬਿਨਾਂ ਨਿਆਣੇ ਤੋਂ ਬਾਈ ਹੱਥ ਹੁੱਥ ਮਾਰੀ ਜਾਂਦਾ, ਕਿਆ ਬਾਤਾਂ ਹੀ ਐ।
ਹਾਂ, ਹਾਂ, ਜਮਾ ਪਤਾ ਨਹੀਂ ਲੱਗੂ। ਹਾਂ
ਤੇ ਜੇ ਆਪਾਂ ਮੰਨ ਕੇ ਚੱਲੋ ਵੀ ਬਾਈ ਧਾਰ ਜੇ ਇੱਕ ਇੱਕ ਮਾਰਦੇ ਤੂੰ ਆਈ ਹੈਨਾ, ਭੂਰ ਛਿੱਟੇ ਦਾ ਪਤਾ ਲੱਗ ਜਾਂਦਾ।
ਹਾਂ, ਧਾਰ ਮਾਰ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਆਪਾਂ ਧਾਰਾਂ ਮਾਰ ਦਿੰਨੇ ਆ, ਮਗਰਲਿਆਂ ਚੋਂ ਮਾਰਦੇ ਬਾਈ। ਚਵਾਈ ਬਹੁਤ ਇੱਕ ਨੰਬਰ ਚਵਾਈ ਆ, ਕੋਈ ਭੂਰ ਛਿੱਟਾ ਨਹੀਂ, ਬਿਨਾਂ ਨਿਆਣੇ ਤੋਂ ਬਹਿ ਗਿਆ ਬਾਈ। ਪਹਿਲਾ ਸੂਆ ਵੱਛੀ ਆ, ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ ਕਰਦੀ, ਬਹੁਤ ਵੱਡੇ ਕੱਦ ਕਾਠ ਦੀ ਆ।
ਬਾਕੀ ਪਹਿਲਾਂ ਧਾਰਾਂ ਹੁਣੇ ਮਾਰ ਗਿਆ, ਮਸ਼ੀਨ ਨਹੀਂ ਚੋਨੇ ਚ ਦੇਖ ਲਈ।
ਠੀਕ ਆ, ਬਾਈ ਕਹਿੰਦਾ ਵੀ ਮਸ਼ੀਨ ਨਹੀਂ ਚੋਨੇ ਆ। ਬਾਈਆਂ ਦੇ ਘਰੇ ਕਾਫੀ ਗਿਣਤੀ ਦੇ ਵਿੱਚ ਵੱਡੇ ਵੀ ਜਾਣੀ ਕਿ ਲੈਵਲ ਤੇ ਸੀ ਕੰਮ ਭਰਾ ਦਾ ਪੂਰਾ। ਹੁਣ ਵਪਾਰ ਦਾ ਕੰਮ ਥੋੜਾ ਜਿਹਾ ਲਿਮਟਿਡ ਚ ਕਰਦੇ ਆ ਤੇ ਦੁੱਧ ਤੇ ਪਸ਼ੂ ਲਾਏ ਵੇ ਘਰੇ। ਘਰ ਦੀ ਵੱਛੀ ਆ, ਘਰੇ ਤਿਆਰ ਕੀਤੀ ਹੈ ਤੇ ਬਹੁਤ ਚੰਗੇ ਸੀਮਨ ਦੀ ਹੈ। ਘਰ ਦੀ ਹੈ ਬਾਈ? ਨਹੀਂ ਬਾਈ ਵੱਛੀ?
ਹਾਂ ਹਾਂ, ਘਰ ਦੀ ਵੱਛੀ ਆ।
ਠੀਕ ਆ, ਤੇ ਮੋਬਾਈਲ ਨੰਬਰ ਆਪਦਾ ਬੋਲ ਦੀਂ ਬਾਈ।
94636 36568 ਬਾਈ।
ਹਾਂਜੀ, 36568। ਲਓ ਵੀ ਮਿੱਤਰੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਧਾਰਾਂ ਆਪਾਂ ਮਰਾਤੀਆਂ, ਮੁੱਲ ਆ ਜਿਹੜਾ ਉਹ ਬਾਈ ਤੋਂ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਬਾਈ ਫਿਰ ਡਿਮਾਂਡ ਦੀ ਕੀ ਗੱਲ ਕਰਦੇ ਆਪਾਂ ਜੇ?
ਡਿਮਾਂਡ ਬਸ ਲੈਣ ਦੇਣ ਹੀ 1.25 ਲੱਖ ਰੁਪਈਆ ਬਾਈ।
1.25 ਲੱਖ ਰੁਪਈਆ।
ਹਾਂ, ਬਾਹਲੇ ਪੈਸੇ ਆਪਾਂ ਉਹ ਮੈਂ ਨਹੀਂ ਮੰਗਣੇ, ਵੀ ਲੈਣ ਦੇਣ ਵਾਲਾ ਕੰਮ ਮਾਣ ਤਾਣ ਇਹਦੇ ਚ ਕਰ ਦੂੰਗਾ।
ਠੀਕ, ਸਹੀ, ਠੀਕ ਹੈ। ਲਓ ਵੀ ਮਿੱਤਰੋ, ਬਿਲਕੁਲ ਬਾਈ ਨੇ ਜੈਨੂਅਨ ਜਿਹਾ ਰੇਟ ਮੰਗਿਆ, ਕੋਈ ਐਵੇਂ ਨਹੀਂ ਬਿਨਾਂ ਗੱਲੋਂ ਕੋਈ ਪਾਣੀ ਚ ਡਾਂਗਾਂ ਨਹੀਂ ਮਾਰੀਆਂ। ਨਹੀਂ ਅੱਜ ਕੱਲ ਜਿਹੜੇ ਹਿਸਾਬ ਨਾਲ ਵਹਿੜ ਹੈ, ਜੇ ਤੁਸੀਂ ਕੋਲੇ ਆ ਕੇ ਦੇਖੋ ਤਾਂ 19 ਤੋਂ ਮੰਨ ਕੇ ਚੱਲੋ 21 ਨਿਕਲੂਗੀ, ਘੱਟ ਨਹੀਂ ਨਿਕਲਦੀ।
ਤੇ ਕਿਸੇ ਪਾਸੋਂ ਵੱਛੀ ਹੱਥ ਨਹੀਂ ਧਰਾਉਂਦੀ। ਲੇਵੇ ਦੀ ਕੁਆਲਿਟੀ ਹੈ ਜਿਹੜੀ ਉਹ ਵੀ ਬਾ ਕਮਾਲ।
ਡੰਗ ਦੇ ਡੰਗ ਬਾਜ਼ਾਰ ਆਉਂਦੀ।
ਡੰਗ ਦੇ ਡੰਗ ਬਾਈ ਕਹਿੰਦਾ ਵੀ ਭਾਵੇਂ ਕੋਈ ਚਾਰ ਡੰਗ ਚੋ ਕੇ ਦੇਖ ਲੇ, ਪੰਜ ਡੰਗ ਚੋ ਕੇ ਦੇਖ ਲੇ, ਫੁੱਲ ਤਸੱਲੀ ਆ ਬਾਈ ਕਹਿੰਦਾ ਆਪਣੇ ਘਰ ਦੀ, ਠੀਕ ਹੈ ਨਾ। ਬਹੁਤ ਵੱਡੇ ਕੱਦ ਕਾਠ ਦੀ ਆ, ਦੋ ਦੰਦ ਚੱਕਦੀ ਹੈ ਵੱਛੀ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।